ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੇ ਮਸਤਕ ਕਰਮ ਨਾਨਕ ਤੇ ਆਏ, ਜਿਸ ਮਨ ਵਸੈ ਸੁਣੈ ਲਾਇ ਪ੍ਰੀਤਾ।
ਹੋਰ ਜਨਾਬ, ਕੀ ਹਾਲ ਹੈ? ਵਕਤ ਜਿਹੜਾ ਹੈਗਾ ਲਾਇਆ ਗਿਆ ਸੀਗਾ ਕੰਮ ਦੇ ਲਈ, ਤਾਂ ਉਸ ਸਮੇਂ ਜੋ ਦੇਖਿਆ ਜਾ ਰਿਹਾ ਸੀ ਕਿ ਅਸਲਾ ਉਹਨਾਂ ਦੇ ਸਿਰ ਦੇ ਉੱਪਰ ਰੱਖ ਕੇ ਉੱਪਰੋਂ।
ਜਿਤ ਦਿਹਾੜੇ ਮੋਹ ਦਿਖਾਲੇ ਆਏ, ਜਿੰਦ ਨਿਮਾਣੀ ਕੱਟੀਐ ਹੱਡਾਂ ਕੋ ਖੜਕਾਏ। ਸਾਏ ਵਿਖੇ ਨਾ ਚੱਲਣੀ ਜਿੱਤੂ ਕੋ ਸਮਝਾਏ। ਜਿੰਦ ਵਹੁਟੀ ਮਰਨ ਵਰ ਆਏ, ਚਲ ਚਲ ਗਈਆਂ ਪੰਖੀਆਂ ਜਿਨੀ ਵਸਾਏ ਤਲ। ਫਰੀਦਾ ਸਰ ਪਰਿਆ ਵੀ ਚਲਸੀ ਥੱਕੇ ਕਵਲਾ ਕਲ। ਫਰੀਦਾ ਇੱਟ ਸਰਾਣੇ ਭੋਏ ਸਵਣਾ ਕੀ ਸਚਾਵਾਂ ਸਾਜ। ਮਹੱਲਾ ਪੰਜਵਾਂ। ਫਰੀਦਾ ਦੁੱਖ ਸੁੱਖ ਇੱਕ ਕਰ, ਦਿਲ ਤੇ ਲਾਏ ਵਿਕਾਰ। ਅੱਲੇ ਪਾਵੈ ਸੋ ਭਲਾ ਤਾਂ ਲੱਭੀ ਦਰਬਾਰ। ਮਹੱਲਾ ਪੰਜਵਾਂ। ਫਰੀਦਾ ਧੁਨੀ ਵਜਾਈ ਵੱਜਦੀ, ਤੂੰ ਵੀ ਵੱਜੈ ਨਾ ਨਲਹਨ ਸੇ ਸਾਈਂ ਕੰਨੋਂ ਦਾ। ਦਾਤੀ ਸਾਹਿਬ ਸੰਦੀਆਂ ਕਿਆ ਚੱਲੇ ਤਿਸ ਨਾਲ। ਇੱਕ ਚਗੰਦੇ ਨਾ ਲੈਣਾ, ਇੱਕ ਨਾ ਸੁੱਤਿਆਂ ਦੇ ਉਠਾਲ। ਢੂ ਢੇਂਦੀਏ ਸੁਹਾਗ ਕੂ ਤਉ ਤਨ ਕਾਈ ਕੋਰ। ਜਿਨਾ ਨਉ ਸੁਹਾਗਣੀ ਤਿੰਨਾ ਏ ਸੇ ਕਿਉ ਆਵੇ ਅੱਜ। ਫਰੀਦਾ ਬੇਨਵਾਜਾ ਕੁੱਤਿਆ ਇਹ ਨਾ ਭਲੀ। ਫਰੀਦਾ ਭੰਨੀ ਘੜੀ ਸਵੰਨ ਵੀ ਟੁੱਟੀ ਨਾਗਰ ਲੱਜ। ਅਜਰਾਇਲ ਫਰਿਸ਼ਤਾ ਕਹਿ ਕਰ ਨੱਠੀ ਅੱਜ। ਫਰੀਦਾ ਭੰਨੀ ਘੜੀ ਸਵੰਨ ਵੀ।
ਠੰਡਾ ਪਾਣੀ ਪੀਓ। ਰੋਟੀ ਮੇਰੀ ਲਾਜ ਕੀ, ਲਾਗਣ ਮੇਰੀ ਭੁੱਖ, ਲਾਵਣ ਮੇਰੀ ਭੁੱਖ। ਵਾਹਿਗੁਰੂ, ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਲਾਵਣ ਮੇਰੀ ਭੁੱਖ। ਜਿਨ ਖਾਧੀ ਚੋਪੜੀ, ਵਾਹਿਗੁਰੂ, ਜਿਨ ਖਾਧੀ ਚੋਪੜੀ, ਗਣ ਸਹਿਣਗੇ ਦੁੱਖ। ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ। ਗੁੜ ਮਾਝ ਮਾਝਾ ਦੁੱਧ, ਸਭ ਵਸਤੂ ਮਿੱਠੀਆ। ਵਾਹਿਗੁਰੂ, ਸਭ ਵਸਤੂ ਮਿੱਠੀਆ, ਰੱਬ ਨਾ ਪੁੱਛਣ ਤੁਧ। ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਸਤਿਗੁਰ ਨਦਰ ਕਰੇ।
ਬੋਲੇ ਸੋ ਨਿਹਾਲ। ਹੁਣ ਮੈਂ ਮੈਡਮ ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਸਰੋਪਾਉ ਸਾਡੇ ਹੈੱਡ ਗ੍ਰੰਥੀ ਸਾਹਿਬ ਤੋਂ ਲੈਣ। ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਇਸ ਹਲਕੇ ਦੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਚੰਦ ਸ਼ਬਦ ਕਹਿਣ ਤੇ ਆਪ ਜਿਹੜੀ ਇਸ ਮੇਲੇ ਦੀ ਰਸਮੀ ਸ਼ੁਰੂਆਤ ਦੀ ਇਜਾਜ਼ਤ ਦੇਣ।
ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ ਜੀ, ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਅੱਜ ਅਸੀਂ ਸਾਰੇ ਅੱਜ ਸ਼ੇਖ ਬਾਬਾ ਫਰੀਦ ਜੀ ਦੀ ਆਗਮਨ ਦਿਵਸ ਦੇ ਉੱਤੇ ਇਕੱਠੇ ਹੋਏ ਹਾਂ। ਇਸ ਮੌਕੇ ਦੇ ਉੱਤੇ ਸਾਰੀ ਇਕੱਤਰਤ ਸਾਧ ਸੰਗਤ ਨੂੰ ਅਤੇ ਪੂਰੇ ਜ਼ਿਲ੍ਹੇ ਦੀ ਜਿੰਨੇ ਵੀ ਨਿਵਾਸੀ ਨੇ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਬਾਬਾ ਫਰੀਦ ਜੀ ਦੀ ਜੋ ਬਾਣੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਲ ਹੈ। ਉਹਨਾਂ ਨੇ ਸਦਾ ਆਪਣੀ ਬਾਣੀ ਰਾਹੀਂ ਨਿਮਰਤਾ ਦਾ, ਆਪਸੀ ਭਾਈਚਾਰੇ ਦਾ, ਮਿਲ ਜੁਲ ਕੇ ਚੱਲਣ ਦਾ, ਨਿਸ਼ਕਾਮ ਸੇਵਾ ਦਾ ਸੰਦੇਸ਼ ਦਿੱਤਾ ਹੈ। ਤੇ ਮੈਂ ਆਪ ਸਭ ਨੂੰ ਬੇਨਤੀ ਕਰਦੀ ਹਾਂ ਕਿ ਇਸ ਆਗਮਨ ਦਿਵਸ ਤੋਂ ਆਪਾਂ ਉਹਨਾਂ ਦੀ ਬਾਣੀ ਦੇ ਵਿੱਚ ਜੋ ਸਾਨੂੰ ਸੰਦੇਸ਼ ਦਿੱਤੇ ਗਏ ਨੇ, ਉਹਨਾਂ ਦੇ ਉੱਤੇ ਚੱਲੀਏ। ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਹਾਂ ਅਤੇ ਇਸ ਆਗਮਨ ਦਿਵਸ ਦੀ ਸ਼ੁਰੂਆਤ ਕਰਦੇ ਹੋਏ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੀ ਹਾਂ ਕਿ ਜਿਸ ਤਰ੍ਹਾਂ ਹਰ ਸਾਲ ਉਹਨਾਂ ਦੀ ਕਿਰਪਾ ਜ਼ਿਲ੍ਹਾ Faridkot ਦੇ ਉੱਤੇ ਬਣੀ ਰਹਿੰਦੀ ਹੈ, ਇਸ ਸਾਲ ਵੀ ਉਹ ਆਪਣੀ ਜੋ ਕਿਰਪਾ ਹੈ ਇਸ ਜ਼ਿਲ੍ਹੇ ਦੇ ਉੱਤੇ ਰੱਖਣ ਅਤੇ ਸਾਰੇ ਜਿਹੜੇ ਨਿਵਾਸੀ ਨੇ ਉਹ ਅਮਨ ਅਮਾਨ ਦੇ ਨਾਲ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣਾ ਜੀਵਨ ਜੀ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੁਰਬ ਆਰੰਭ ਹੋਇਆ ਉੱਨੀ ਤਰੀਕ ਤੋਂ। ਬਾਬਾ ਫਰੀਦ ਸਾਹਿਬ ਜੀ ਦੇ ਸੁਖਮਨੀ ਸਾਹਿਬ ਅਤੇ ਬਾਬਾ ਫਰੀਦ ਦੇ ਸ਼ਲੋਕਾਂ ਤੋਂ ਉਪਰੰਤ ਇਹ ਨਗਰ ਕੀ ਇਹ ਆਰੰਭ ਹੋਇਆ ਅਤੇ ਪੰਜ ਦਿਨ ਚੱਲੇਗਾ। ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਇਹ ਇਹ ਆਗਮਨ ਪੁਰਬ ਚੱਲੇਗਾ। ਸਾਰੀ ਸੰਗਤਾਂ ਨੂੰ ਅਪੀਲ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚ ਕੇ ਇਸ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਧਾਰਮਿਕ ਪ੍ਰੋਗਰਾਮ ਕਿਸ ਤਰ੍ਹਾਂ ਰਹਿਣਗੇ? ਇਹ ਧਾਰਮਿਕ ਬਹੁਤ ਅੱਛੇ ਤਰੀਕੇ ਨਾਲ ਅੱਜ ਉੱਨੀ ਤਰੀਕ ਸ਼ਾਮ ਨੂੰ ਕਥਾ ਤੇ ਕੀਰਤਨ ਗੁਰਦੁਆਰਾ ਟਿੱਲਾ ਸਾਹਿਬ ਵਿਖੇ, ਵੀਹ ਤਰੀਕ ਨੂੰ ਇਸੇ ਤਰ੍ਹਾਂ ਹੋਣਗੇ। ਇੱਕੀ ਤਰੀਕ ਨੂੰ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਇੱਕੀ ਤਰੀਕ ਰਾਤ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਕਥਾ ਤੇ ਕੀਰਤਨ ਹੋਣਗੇ ਅਤੇ ਬਾਈ ਤਰੀਕ ਨੂੰ ਕੀਰਤਨ ਦਰਬਾਰ ਹੋਏਗਾ। ਤੇਈ ਤਰੀਕ ਨੂੰ ਅਵਾਰਡ ਜਿਹੜੇ ਦਿੱਤੇ ਜਾਣਗੇ, ਬਾਬਾ ਫਰੀਦ ਅਵਾਰਡ ਫਾਰ ਹਿਊਮੈਨਿਟੀ ਅਤੇ ਅਤੇ ਬ- ਇਸ ਤਰ੍ਹਾਂ ਇੰਦਰਜੀਤ ਸਿੰਘ ਖਾਲਸਾ ਯਾਦਗਾਰੀ ਅਵਾਰਡ ਦਿੱਤਾ ਜਾਏਗਾ। ਇਹ ਅਤੇ ਬੱਚਿਆਂ ਦੇ ਜਿਨ੍ਹਾਂ ਨੇ ਧਾਰਮਿਕ ਪ੍ਰੋ- ਅਹ ਕੀਰਤਨ, ਲੇਖ ਮੁਕਾਬਲੇ, ਪ੍ਰਸ਼ਨੋਤਰੀ ਮੁਕਾਬਲੇ 'ਚ ਭਾਗ ਲਿਆ, ਉਹਨਾਂ ਨੂੰ ਅਵਾਰਡ ਦਿੱਤੇ ਜਾਣਗੇ। ਸਾਡੇ ਬਾਬਾ ਫਰੀਦ ਸਾਹਿਬ ਜੀ ਦੇ ਗੱਦੀ ਨਸ਼ੀਨੀ ਉੱਥੋਂ ਵੀ ਆ, ਮੁਰਾਦਾਬਾਦ ਤੋਂ, ਰਜਬਪੁਰ ਤੋਂ ਵੀ ਆ ਰਹੇ ਆ, ਅਜਮੇਰ ਸ਼ਰੀਫ ਤੋਂ ਵੀ ਪਹੁੰਚ ਰਹੇ ਆ। ਸਾਰਿਆਂ ਨੂੰ ਅਪੀਲ ਹੈ ਕਿ ਸਾਰੇ ਪਹੁੰਚ ਕੇ ਇਸ ਸਾਰੇ ਸਮਾਗਮ 'ਚ ਹਾਜ਼ਰੀ ਲਾਉਣ।
ਬਹੁਤ ਵਧਾਈ ਦੇਣੀ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਬਾਬਾ ਸ਼ੇਖ ਫਰੀਦ ਜੀ ਨੇ ਬੜੀ ਕਿਰਪਾ ਕੀਤੀ ਹੈ ਸਮਾਜ ਦੇ ਉੱਤੇ ਔਰ ਉਹਨਾਂ ਨੇ ਸਾਨੂੰ ਜਿਉਣਾ ਸਿਖਾਇਆ। ਅਸਲ ਦੇ ਵਿੱਚ ਮਨੁੱਖ ਦੀ ਜ਼ਿੰਦਗੀ ਕੀ ਹੈ, ਫਰੀਦ ਸਾਹਿਬ ਦੇ ਜਿਹੜੇ ਸ਼ਲੋਕ ਹੈ ਔਰ ਫਰੀਦ ਸਾਹਿਬ ਦੀ ਜੇ ਅਸੀਂ ਗੱਲ ਕਰੀਏ ਜਾਂ ਅਸੀਂ ਇਸ ਨੂੰ ਸਮਝੀਏ ਕੁਦਰਤ ਦੇ ਨਿਯਮ ਨੂੰ, ਤਾਂ ਬਾਬਾ ਫਰੀਦ ਜੀ ਨੇ ਜਦੋਂ ਇੱਥੇ ਪੈਰ ਰੱਖਿਆ, ਮੈਂ ਹਮੇਸ਼ਾ ਕਹਿੰਦਾ ਨਾ, Faridkot ਤੋਂ ਸਿਵਾਏ ਇਸ ਦੇਸ਼ ਦੇ ਬਹੁਤ ਵੱਡੇ ਵੱਡੇ ਸ਼ਹਿਰਾਂ ਦਾ ਨਾਮ ਮਿਲਦਾ ਹੋਊਗਾ ਤੁਹਾਨੂੰ, ਪਰ ਅੱਠ ਸੌ ਸਾਲ ਪੁਰਾਣੀ ਕੋਈ ਸੰਸਥਾ ਨਹੀਂ ਹੈ ਜਿਹੜੀ ਇਹ ਗਵਾਹੀ ਭਰਦੀ ਹੋਵੇ ਵੀ ਇੱਥੇ ਕੋਈ ਪੀਰ ਫਕੀਰ ਜਾਂ ਕਿਸੇ ਰਾਜੇ ਮਹਾਰਾਜੇ ਨੇ ਜਿਹੜਾ ਉਹ ਆਪਣੇ ਜੋ ਵੀ ਹੈ ਉਹ ਕੋਈ ਨੀਂਹ ਪੱਥਰ ਰੱਖਿਆ। ਆ ਸਾਹਮਣੇ ਕਿਲ੍ਹਾ ਹੈ, ਉੱਥੇ ਕਿੰਨੇ ਰਾਜ ਬਦਲ ਗਏ, ਕਿੰਨੇ ਝੰਡੇ ਬਦਲ ਗਏ, ਕਿੰਨੇ ਵਾਰੀ ਉਹਦੀਆਂ ਕੰਧਾਂ ਬਦਲ ਗਈਆਂ, ਪਰ ਬਾਬੇ ਫਰੀਦ ਦਾ ਸਥਾਨ ਉਸੇ ਤਰ੍ਹਾਂ ਟਿਕਿਆ ਰਿਹਾ। ਸੋ ਇਹ ਉਹਦੀ ਦੇਣ ਹੈ ਉਹ ਅਕਾਲ ਪੁਰਖ ਦੀ। ਇਹ ਸਾਨੂੰ ਦੱਸਦਾ ਹੈ ਕਿ ਜਿੱਥੇ ਉਹ ਬੈਠਦਾ ਉੱਥੇ ਵਡਿਆਈਆਂ ਮਿਲਦੀਆਂ। ਸੋ ਇਸ ਸਥਾਨ ਤੇ ਬਾਬੇ ਫਰੀਦ ਨੇ ਬੜੀ ਦੁਨੀਆ ਨੂੰ ਵਡਿਆਈਆਂ ਦਿੱਤੀਆਂ, ਤੇ ਬੰਦਾ ਵਡਿਆਈ ਲੈਣ ਤੋਂ ਬਾਅਦ ਕਈ ਵਾਰੀ ਭੁੱਲ ਵੀ ਜਾਂਦਾ, ਕਿਉਂਕਿ ਮਨੁੱਖ ਇਹ ਸਮਝਣ ਲੱਗ ਪੈਂਦਾ ਵੀ ਮੈਂ ਕਰਦਾ, ਪਰ ਨਹੀਂ, ਜੋ ਕੁਛ ਕਰਦਾ ਉਹ ਅਕਾਲ ਪੁਰਖ ਵਾਹਿਗੁਰੂ ਕਰਦਾ। ਔਰ ਬਾਬਾ ਫਰੀਦ ਜੀ ਦੀ ਬਾਣੀ ਹਰ ਮਨੁੱਖ ਨੂੰ ਜਿਉਣਾ ਸਿਖਾਉਂਦੀ ਆ। ਜਿੰਨੇ ਬਾਬਾ ਜੀ ਦੇ ਸ਼ਲੋਕ ਨੇ, ਮੈਂ ਇਹ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਆਪਾਂ ਅੱਠ ਸੱਤ ਦਿਨਾਂ 'ਚ ਹੀ ਜੇ ਬਾਬਾ ਫਰੀਦ ਜੀ ਦੇ ਸ਼ਲੋਕ ਪੜ੍ਹ ਲਈਏ ਤਾਂ ਜਿੰਨੀ ਸਾਡੀ ਰਹਿੰਦੀ ਜ਼ਿੰਦਗੀ ਆ ਉਹ ਸੁੱਖਾਂ 'ਚ ਬਤੀਤ ਹੋਊਗੀ। ਨਹੀਂ ਤਾਂ ਇੱਕ ਫਰੀਦ ਸਾਹਿਬ ਦਾ ਸ਼ਲੋਕ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਪੱਲੇ ਸਭ ਕੁਛ ਪਾਏ। ਆ ਜਿੰਨੇ ਅਸੀਂ ਲੋਕ ਖੜੇ ਆ, ਕੋਈ ਦੋ ਗੋਲੀਆਂ ਲੈ ਕੇ ਆਇਆ ਹੋਊ, ਕੋਈ ਚਾਰ ਗੋਲੀਆਂ ਲੈ ਕੇ ਆਊ, ਕਿਸੇ ਨੇ ਸ਼ਾਮ ਨੂੰ ਗੋਲੀ ਲੈਣੀ ਹੈ, ਕਿਸੇ ਨੇ ਦੁਪਹਿਰੇ ਗੋਲੀ ਲੈਣੀ, ਕਿਸੇ ਦੇ ਰੋਟੀ ਹਜ਼ਮ ਨਹੀਂ ਆਉਂਦੀ। ਕਿਉਂ ਨਹੀਂ ਆਉਂਦੀ? ਕਿਉਂਕਿ ਅਸੀਂ ਫਰੀਦ ਸਾਹਿਬ ਦੀ ਉਸ ਗੱਲ ਨੂੰ ਨਹੀਂ ਸਮਝਦੇ, ਗੁੱਸੇ ਨੂੰ। ਫਰੀਦ ਸਾਹਿਬ ਦੇ ਗੁੱਸਾ ਮਾਰਨ ਦੀ ਅਸੀਂ ਜੇ ਗੱਲ ਨੂੰ ਸਮਝ ਲਈ ਤਾਂ ਅਸੀਂ ਸਾਰੇ ਜਿਹੜੇ ਅਰੋਗ ਹੋ ਜਾਵਾਂਗੇ। ਸੋ ਨਫ਼ਰਤ ਨੂੰ ਤਿਆਗ ਕੇ ਬਾਬਾ ਫਰੀਦ ਜੀ ਦੇ ਸ਼ਲੋਕਾਂ ਨੂੰ ਪੜ੍ਹ ਕੇ ਆਪਦਾ ਜੀਵਨ ਸਫਲ ਕਰ ਲਈਏ। ਇੱਥੇ ਆਪਾਂ ਆਏ ਜੀਵਨ ਸਫਲ ਕਰਨਾ, ਹੋਰ ਤਾਂ ਰਹਿ ਜਾਣਾ, ਉਹ ਕਿਲ੍ਹਾ ਖੜਾ ਸਾਹਮਣੇ ਸਾਡੇ, ਔਰ ਉਹਦਾ ਵਾਰਸ ਵੀ ਹੈ ਨਹੀਂ ਕੋਈ। ਆ ਬਾਬਾ ਫਰੀਦ ਆ, ਇੱਥੇ ਲੱਖਾਂ ਲੋਕ ਆਉਣੇ ਆ ਤੇ ਇਹਦੇ ਵਾਰਸ ਜਦੋਂ ਤੱਕ ਇਹ ਧਰਤੀ ਰਹੂਗੀ ਉਦੋਂ ਤੱਕ ਇੱਥੇ ਰਹਿਣਗੇ। ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।